ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਕਾਨੂੰਨੀ ਸਹਾਇਤਾ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਹਰਨੇਕ ਸਿੰਘ ਜੀ। ਹਰਨੇਕ ਸਿੰਘ ਸਰ ਪਹਿਲਾਂ ਜ਼ਿਲ੍ਹਾ ਅਟਾਰਨੀ ਰਹੇ ਨੇ, ਉਸ ਤੋਂ ਬਾਅਦ ਅੱਜ ਕੱਲ੍ਹ ਇਹ ਚੀਫ ਡਿਫੈਂਸ ਕਾਉਂਸਲ ਨੇ ਡਿਸਟ੍ਰਿਕਟ ਕੋਰਟ ਜਲੰਧਰ ਦੇ ਵਿੱਚ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਕੰਵਰਜੀਤ ਸਿੰਘ ਜੀ।
ਸੋ ਦੋਸਤੋ, ਇਸ ਦੇ ਨਾਲ ਹੀ ਪ੍ਰੋਗਰਾਮ ਦੇ ਸਿਲਸਿਲੇ ਨੂੰ ਆਪਾਂ ਅੱਗੇ ਵਧਾਉਂਦੇ ਹਾਂ। ਤਾਂ ਕਿਉਂਕਿ ਅੱਜ ਅਸੀਂ ਗੱਲ ਕਰਨੀ ਹੈ ਕਾਨੂੰਨੀ ਸਹਾਇਤਾ ਦੇ ਉੱਤੇ ਵਕੀਲ ਸਾਹਿਬ, ਤਾਂ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਸਾਂਝੀ ਕਰੋ ਕਿ ਕਾਨੂੰਨੀ ਸਹਾਇਤਾ ਦੀ ਪਰਿਭਾਸ਼ਾ ਕੀ ਹੈ ਜੀ?
ਵਕੀਲ ਸਾਹਿਬ, ਜਿਹੜਾ ਕਾਨੂੰਨੀ ਸਹਾਇਤਾ ਹੈਗੀ ਹੈ, ਇਹ ਬਹੁਤ ਹੀ ਇੰਪੋਰਟੈਂਟ ਵਿਸ਼ਾ ਹੈ ਤੇ ਇਹਦਾ ਆਮ ਲੋਕਾਂ ਨਾਲ ਬਹੁਤ ਸਰੋਕਾਰ ਹੈ,
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਸਾਡਾ ਸੰਵਿਧਾਨ ਕਹਿੰਦਾ ਆ ਵੀ ਕੋਈ ਵੀ ਬੰਦਾ ਜਿਹੜਾ ਆ ਉਹ everybody is equal before law, ਤੇ ਕੋਈ ਵੀ ਬੰਦਾ ਕਿਸੇ ਕਾਨੂੰਨੀ ਸਹਾਇਤਾ ਤੋਂ, ਕਾਨੂੰਨ ਦੀ ਸਹਾਇਤਾ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ।
ਠੀਕ ਹੈ ਜੀ।
ਕਿਸੇ ਦਾ ਵੀ ਕੇਸ ਜਿਹੜਾ ਲੜਿਆ ਜਾਣਾ, ਉਹ ਤਦ ਹੀ ਐਟ ਪਾਰ ਹੋ ਸਕਦਾ ਆ ਜੇ ਦੋਨਾਂ ਪਾਸਿਆਂ ਕੋਲ ਵਕੀਲ ਹੋਵੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜੇ ਇੱਕ ਬੰਦਾ ਹੁਣ ਗਰੀਬ ਹੋਣ ਕਰਕੇ ਵਕੀਲ ਨਹੀਂ ਕਰ ਸਕਦਾ, ਦੂਜੇ ਪਾਸੇ ਵਕੀਲ ਹੈਗਾ, ਤਾਂ ਉਹ ਐਟ ਪਾਰ ਨਹੀਂ ਹੋਣਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸੇ ਲਈ ਜਿਹੜਾ ਸਰਕਾਰ ਨੇ ਸੋਚਿਆ ਵੀ ਇਹ ਮਹਿਕਮਾ ਤਿਆਰ ਕੀਤਾ ਗਿਆ ਤੇ ਸਾਡੇ ਸੰਵਿਧਾਨ ਵਿੱਚ ਆਰਟੀਕਲ 39A ਦੇ ਵਿੱਚ ਸੋਧ ਕੀਤੀ ਗਈ ਤੇ ਇੱਕ ਐਕਟ ਬਣਾਇਆ ਗਿਆ, ਲੀਗਲ ਸਰਵਿਸਿਜ਼ ਐਕਟ, ਹਾਂਜੀ, Legal services authority act, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। Authority act, ਹਾਂਜੀ।
ਇਸ ਐਕਟ ਦੇ ਅਧੀਨ ਇਹ ਸਾਰਾ ਕਾਰੋਬਾਰ ਚੱਲਦਾ ਹੈ।
ਠੀਕ ਹੈ ਜੀ।
ਇਹ 3 ਟੀਅਰ ਸਿਸਟਮ ਇਹਦੇ 'ਚ ਲਾਗੂ ਕੀਤਾ ਗਿਆ।
ਠੀਕ ਹੈ ਜੀ।
ਨੰਬਰ 1 ਤੇ ਆਨਰੇਬਲ ਸੁਪਰੀਮ ਕੋਰਟ ਦੇ ਲੈਵਲ ਤੇ ਹੈਗਾ ਹੈ, ਉੱਥੇ ਲੀਗਲ ਸਰਵਿਸ ਅਥਾਰਟੀ ਬਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸਟੇਟ ਲੈਵਲ ਦੀ ਹੈ, ਸਟੇਟ ਲੈਵਲ ਦੀ ਜਿਹੜੀ ਲੀਗਲ ਸਰਵਿਸ ਅਥਾਰਟੀ ਹੈ, ਜਿਹਦੇ ਵਿੱਚ ਆਨਰੇਬਲ ਜੱਜ ਹਾਈ ਕੋਰਟ ਜਿਹੜੇ ਆ ਉਹ ਹੈੱਡ ਹੁੰਦੇ ਆ, ਤੇ ਇੱਕ ਡਿਸਟ੍ਰਿਕਟ ਲੈਵਲ ਦੇ ਆਨਰੇਬਲ ਜੱਜ ਸਾਹਿਬ ਉਹਦੇ ਮੈਂਬਰ ਸੈਕਟਰੀ ਹੁੰਦੇ ਆ।
ਠੀਕ ਹੈ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਫਿਰ ਇਹ ਡਿਸਟ੍ਰਿਕਟ ਲੈਵਲ 'ਤੇ ਇੱਕ ਕਮੇਟੀ ਬਣੀ ਹੁੰਦੀ ਹੈ, ਜਿਹਦੇ ਸਾਡੇ ਮਾਣਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਹੁੰਦੇ ਆ, ਉਹ ਚੇਅਰਮੈਨ ਹੁੰਦੇ ਆ, ਤੇ ਇੱਕ CJM level ਦੇ ਜੁਡੀਸ਼ੀਅਲ ਆਫੀਸਰ ਜਿਹੜੇ ਇਹਦੇ ਸੈਕਟਰੀ ਹੁੰਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਉਹਦੇ ਅਧੀਨ ਇੱਕ ਬੜਾ ਸੈਕਟਰੀਏਟ ਬਣਿਆ ਹੁੰਦਾ ਹੈ, ਜਿਹੜਾ ਲੋਕਾਂ ਦੀ ਸੇਵਾ ਕਰਨ ਲਈ ਹਰ ਵੇਲੇ ਤਿਆਰ ਰਹਿੰਦਾ ਵੱਖ-ਵੱਖ ਤਰ੍ਹਾਂ ਦੇ।
ਹਾਂਜੀ। ਠੀਕ ਹੈ ਜੀ।
ਇੱਕ ਵਕੀਲਾਂ ਦਾ ਪੈਨਲ ਬਣਿਆ ਹੁੰਦਾ ਆ, ਜਿਹੜਾ ਅੱਜ ਕੱਲ੍ਹ ਸਿਵਲ ਦੇ ਜਿਹੜੇ ਜਾਂ ਮੈਟਰੀਮੋਨੀਅਲ ਦੇ ਕੇਸਿਸ ਆ ਉਹਨਾਂ ਨੂੰ ਡੀਲ ਕਰਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਇੱਕ ਰੀਸੈਂਟਲੀ 2 ਸਾਲ ਪਹਿਲਾਂ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਪ੍ਰੋਜੈਕਟ ਤਿਆਰ ਕੀਤਾ ਸੀ, ਜਿਹਦੇ 'ਚ ਡਿਫੈਂਸ ਕੌਂਸਲ ਸਿਸਟਮ ਲਾਗੂ ਕੀਤਾ ਗਿਆ, legal aid defence council system.
ਠੀਕ ਹੈ ਜੀ। ਠੀਕ ਹੈ ਜੀ।
ਔਰ ਉਹਦੇ ਅਧੀਨ ਹਰ ਜ਼ਿਲ੍ਹੇ 'ਤੇ, ਆਪਣੇ ਸਟੇਟ ਲੈਵਲ 'ਤੇ, ਸੁਪਰੀਮ ਕੋਰਟ ਲੈਵਲ 'ਤੇ ਜਿਹੜੇ ਇਹ ਬਣਾਏ ਗਏ ਆ ਲੀਗਲ ਏਡ ਡਿਫੈਂਸ ਕੌਂਸਲ।
ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਜਿੱਦਾਂ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਇਹ ਲੀਗਲ ਏਡ ਡਿਫੈਂਸ ਕੌਂਸਲ ਲਾਗੂ ਆ, ਇਹ ਸਾਰਾ ਜਿਹੜਾ ਕ੍ਰਿਮੀਨਲ ਲਾਅ ਹੈਗਾ ਆ, ਉਹਨੂੰ ਡੀਲ ਕਰਦੇ ਆ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਸਾਰੇ ਕ੍ਰਿਮੀਨਲ ਕੇਸਿਸ, ਜਿਹੜੇ ਗਰੀਬ ਬੰਦੇ ਹੈਗੇ ਆ, ਕਾਨੂੰਨੀ ਸਹਾਇਤਾ ਜਿਹਨਾਂ ਨੂੰ ਜ਼ਰੂਰੀ ਚਾਹੀਦੀ ਆ, ਉਹਨਾਂ ਨੂੰ ਦਿੰਦੇ ਆ ਅਤੇ ਪੂਰੀ ਤਨਦੇਹੀ ਨਾਲ ਇਹ ਕੰਮ ਲੜਦੇ ਆ।
ਹਾਂਜੀ। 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 ਠੀਕ ਹੈ ਜੀ।
ਇੱਥੇ ਇੱਕ ਚੀਫ ਡਿਫੈਂਸ ਕੌਂਸਲ ਹੁੰਦਾ ਹੈ, ਉਹਦੇ ਫਿਰ ਡਿਪਟੀ ਚੀਫ ਡਿਫੈਂਸ ਕੌਂਸਲ ਹੁੰਦੇ ਆ, ਫਿਰ ਅਸਿਸਟੈਂਟ ਡਿਫੈਂਸ ਕੌਂਸਲ ਹੁੰਦੇ ਆ।
ਬਿਲਕੁਲ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਤਰ੍ਹਾਂ ਦੇ ਇੱਥੇ ਜਿਹੜੇ ਆ। ਕੋਈ ਵੀ ਬੰਦਾ ਜਿਹੜਾ ਆ, ਆ ਕੇ ਕਾਨੂੰਨੀ ਸਹਾਇਤਾ ਲੈ ਸਕਦਾ ਆ।
ਠੀਕ ਹੈ ਜੀ।
ਅਤੇ ਇਸ ਕੰਮ ਲਈ ਸਾਡਾ ਇੱਕ ਫਰੰਟ ਆਫਿਸ ਬਣਿਆ ਆ, ਉੱਥੇ ਜਾ ਕੇ ਆਪਣੀ ਐਪਲੀਕੇਸ਼ਨ ਦੇ ਸਕਦਾ ਹੈ, ਪੇਸ਼ ਹੋ ਸਕਦਾ।
ਹਾਂਜੀ। ਠੀਕ ਹੈ ਜੀ।
ਅਤੇ ਹੋਰ ਵੀ ਕਈ ਤਰੀਕੇ ਆਪਾਂ ਬਾਅਦ 'ਚ ਡਿਸਕਸ ਕਰਦੇ ਹਾਂ ਇਹਦੇ ਮੁਤਾਬਕ।
ਠੀਕ ਹੈ ਜੀ।
ਹਾਂਜੀ।
ਜਿੱਦਾਂ ਤੁਸੀਂ ਬੜੇ ਹੀ ਇੱਕ ਸੁਚੱਜੇ ਤਰੀਕੇ ਨਾਲ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੀ ਕਿ ਸਭ ਤੋਂ ਪਹਿਲਾਂ ਜਿਹੜੀ ਲੀਗਲ ਸਰਵਿਸ ਹੈ ਜਾਂ ਜਿਹੜੀ ਕਾਨੂੰਨੀ ਸਹਾਇਤਾ ਹੈ, ਉਸ ਦੀ ਜਿਹੜੀ ਸੋਰਸ ਹੈ ਉਹ ਸਾਡਾ ਸੰਵਿਧਾਨ ਹੈ।
ਸੰਵਿਧਾਨ।
ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈ ਜੀ ਇਕੁਆਲਿਟੀ ਬਿਫੋਰ ਲਾਅ। ਸੋ ਕਹਿਣ ਦਾ ਭਾਵ ਹੈ ਕਿ ਜਦ ਵੀ ਕੋਈ ਵਿਅਕਤੀ ਕਾਨੂੰਨ ਦੇ ਵਿੱਚ ਕਿਸੇ ਵੀ ਅਦਾਲਤ ਮੂਹਰੇ ਪੇਸ਼ ਹੁੰਦਾ ਹੈ, ਉਸ ਕੋ ਰਿਪਰੈਜ਼ੈਂਟੇਸ਼ਨ ਕਰਨ ਲਈ ਆਪਣਾ ਵਕੀਲ ਹੋਣਾ ਚਾਹੀਦਾ।
ਲਓ, ਹਾਂ, ਕਿਉਂਕਿ ਆਮ ਬੰਦਾ ਇੱਦਾਂ ਵਕੀਲ ਸਾਹਿਬ ਕਾਨੂੰਨੀ ਉਲਝਣਾਂ ਜਾਣਦਾ ਨਹੀਂ ਹੁੰਦਾ, ਅਤੇ ਉਹ ਜੱਜ ਸਾਹਿਬ ਸਾਹਮਣੇ ਪੇਸ਼ ਕਰਨ ਲਈ ਉਹਨੂੰ ਇੱਕ ਵਕੀਲ ਦੀ ਲੋੜ ਹੁੰਦੀ ਹੈ।
ਹਾਂਜੀ। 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 ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਪਣਾ ਕਾਨੂੰਨ ਕਹਿੰਦਾ ਵੀ ਉਹ ਗਰੀਬ ਹੋਣ ਕਰਕੇ ਇਸ ਪੱਖੋਂ ਨਾ ਰਹਿ ਜਾਏ, ਇੱਕ ਉਹਨੂੰ ਕੌਂਸਲ ਜ਼ਰੂਰ ਮਿਲਣਾ ਚਾਹੀਦਾ ਤਾਂ ਕਿ ਐਟ ਪਾਰ ਕੇਸ ਦਾ ਬਾਕੀ ਜੋ ਮੈਰਿਟ 'ਤੇ ਆ ਉਹੀ ਹੋਣਾ ਹੁੰਦਾ।
ਹਾਂਜੀ। ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਹਾਂਜੀ, ਪਰ ਉਹਦਾ ਪੱਖ ਜ਼ਰੂਰ ਪੂਰਿਆ ਜਾਵੇ, ਦੇਖਿਆ ਜਾਵੇ।
ਬਿਲਕੁਲ ਠੀਕ ਹੈ ਜੀ। ਅਤੇ ਸਾਡਾ ਅਗਲਾ ਸਵਾਲ ਹੀ ਇਸ ਦੇ ਨਾਲ ਰਲਦਾ ਮਿਲਦਾ ਹੈ ਕਿ ਤੁਸੀਂ ਜਿੱਦਾਂ ਦੱਸਿਆ ਕਿ ਇੱਕ ਗਰੀਬ ਬੰਦਾ ਜਿਹੜਾ ਹੈ ਉਹ ਜਿਹੜਾ ਮੁਫਤ ਕਾਨੂੰਨੀ ਸਹਾਇਤਾ ਲੈ ਸਕਦਾ, ਕਹਿਣ ਦਾ ਭਾਵ ਕਿ ਲੀਗਲ ਏਡ ਲੈ ਸਕਦਾ ਹੈ।
ਲੈ ਸਕਦਾ।
ਇਹ ਕੇਵਲ ਹੀ ਗਰੀਬ ਵਿਅਕਤੀ ਲੈ ਸਕਦੇ ਹਨ ਜਾਂ ਗਰੀਬ ਵਿਅਕਤੀ ਦੀ ਪਰਿਭਾਸ਼ਾ ਕੀ ਹੈ ਇਸ ਕਾਨੂੰਨ ਮੁਤਾਬਕ, ਜਾਂ ਕਿਸੇ ਵੀ ਗਰੀਬ ਵਿਅਕਤੀ ਤੋਂ ਇਲਾਵਾ ਹੋਰ ਵੀ ਕੁਝ ਸਾਡੇ ਸਮਾਜ ਦੇ ਵਿੱਚ ਖਾਸ ਜਿਹੜੇ ਵਿਅਕਤੀ ਹਨ ਉਹਨਾਂ ਨੂੰ ਵੀ ਇਸ ਐਕਟ ਥੱਲੇ ਕਵਰ ਕੀਤਾ ਗਿਆ ਹੈ ਕਿ ਤਾਂ ਕਿ ਉਹਨਾਂ ਨੂੰ ਜਿਹੜੀ ਹੈ ਕਾਨੂੰਨੀ ਸਹਾਇਤਾ ਲੋੜ ਅਨੁਸਾਰ ਮਿਲ ਸਕੇ ਜੀ?
ਹਾਂਜੀ, ਇਹ ਕੰਵਰਜੀਤ ਜੀ, ਇਹਦਾ ਬਹੁਤ ਦਾਇਰਾ ਵੱਡਾ ਕੀਤਾ ਗਿਆ ਆ ਤਾਂ ਕਿ ਬਹੁਤ ਸਾਰੇ ਲੋਕ ਇਹਦੇ 'ਚ ਕਵਰ ਹੋ ਸਕਣ।
ਹਾਂਜੀ। ਹਾਂਜੀ।
ਅਤੇ ਨੰਬਰ 1 'ਤੇ ਤਾਂ ਦੇਖੋ, ਜਿਹੜੇ ਕੈਦੀ ਆ, ਜੇਲ੍ਹ ਵਿੱਚ ਬੰਦ ਆ ਬੰਦੇ, ਉਹ ਕੋਈ ਵੀ ਹੋਵੇ, ਕਿਸੇ ਵੀ ਕੈਟਾਗਰੀ ਦਾ ਹੋਵੇ, ਹੀ is ਇੰਟਾਈਟਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨੰਬਰ 2 'ਤੇ ਇਸਤਰੀ,
ਠੀਕ ਹੈ ਜੀ।
ਉਹ ਕਿਸੇ ਵੀ ਕੋਈ ਹੋਵੇ, ਗਰੀਬ ਅਮੀਰ, ਉਹ ਚਾਹੇ ਕਮਾਉਂਦੀ ਹੋਵੇ ਪੈਸੇ, ਫਿਰ ਵੀ ਉਹਨੂੰ ਫ੍ਰੀ ਮਿਲਣੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੀਜਾ ਹੈਗਾ 18 ਸਾਲ ਤੋਂ ਘੱਟ ਬੱਚੇ, ਉਹਨਾਂ ਨੂੰ ਵੀ, ਸਾਰਿਆਂ ਨੂੰ ਮਿਲਣੀ ਹੈ, ਕਿਸੇ ਵੀ ਕੈਟਾਗਰੀ 'ਚ ਇਹ 'ਚ ਹੈ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਹੈਗਾ ਆ SC category, ਉਹ ਕਿਸੇ ਵੀ ਤਰ੍ਹਾਂ ਦੇ, ਕਿੱਦਾਂ ਦੇ ਵੀ, ਕਿਸੇ ਲੈਵਲ ਦੇ ਵੀ ਹੋਣ, ਉਹਨਾਂ ਨੂੰ ਮਿਲਣੀ ਹੈ ਕਾਨੂੰਨੀ ਸਹਾਇਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਆ ਜਾਂਦੀ ਹੈ ਜੀ ਇੱਕ ਕੈਟਾਗਰੀ ਜਿਹੜੀ ਜਨਰਲ ਲੋਕਾਂ ਲਈ ਵੀ ਰੱਖਿਆ ਗਿਆ ਹੈ ਕਿ ਉਹਨਾਂ ਨੂੰ ਵੀ ਚਾਹੀਦਾ ਜੀ।
ਹਾਂਜੀ ਹਾਂਜੀ
ਉਹ ਜੇ 3 ਲੱਖ ਤੋਂ ਘੱਟ ਉਹਨਾਂ ਦੀ ਹੈਗੀ ਆ ਇਨਕਮ ਸਾਲ ਦੀ, ਉਹਨਾਂ ਨੇ ਐਫੀਡੇਵਿਟ ਦੇਣਾ ਹੈ ਅਤੇ ਉਹ ਆਮ ਲੋਕ ਵੀ ਇਹਦੇ 'ਚ ਇੰਟਾਈਟਲਡ ਹੁੰਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਜੀ ਕਿਹੜੇ ਵਿਅਕਤੀ ਆ ਜਿਹੜੇ ਕਾਨੂੰਨੀ ਸਹਾਇਤਾ ਲੈ ਸਕਦੇ ਹਨ।
ਹੂੰ
ਥੋੜ੍ਹਾ ਜਿਹਾ ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਵੀ ਕਿ ਜੇ ਕੋਈ ਵਿਅਕਤੀ ਕਾਨੂੰਨੀ ਸਹਾਇਤਾ ਲੈਣਾ ਚਾਹੁੰਦਾ ਹੈ, ਉਹ ਇੱਕ ਐਪਲੀਕੇਸ਼ਨ ਜਾ ਕੇ ਦੇ ਸਕਦਾ ਹੈ, ਤਾਂ ਉਸ ਨੂੰ ਜਿਹੜੀ ਹੈ ਕਾਨੂੰਨੀ ਸਹਾਇਤਾ ਮੁਹੱਈਆ ਕਰਾਈ ਜਾ ਸਕਦੀ ਹੈ।
ਹੂੰ ਹੂੰ
ਹੋਰ ਥੋੜ੍ਹੀ ਜਿਹੀ ਆਪਾਂ ਇਸ ਸਿਲਸਿਲੇ 'ਚ ਵਿਸਥਾਰ ਕਰਾਂਗੇ ਕਿ ਐਪਲੀਕੇਸ਼ਨ ਕਿੱਥੋਂ ਟਾਈਪ ਕਰਵਾਉਣੀ ਹੈ, ਜਾਂ ਜਿੱਦਾਂ ਤੁਸੀਂ ਦੱਸਿਆ ਕਿ ਕਈ ਵਾਰ ਕੁਛ ਜਿਹੜੇ ਕੈਦੀ ਹੁੰਦੇ ਹਨ ਉਹਨਾਂ ਨੂੰ ਵੀ ਜਿਹੜੀ ਇਹ ਸਹਾਇਤਾ ਮੁਹੱਈਆ ਕਰਾਈ ਜਾਂਦੀ ਹੈ। ਜਿਹੜਾ ਵਿਅਕਤੀ ਜੇਲ੍ਹ ਦੇ ਵਿੱਚ ਹੈ ਉਸਨੇ ਕਿੱਦਾਂ ਐਪਲੀਕੇਸ਼ਨ ਦੇਣੀ? ਤੇ ਨਾਲ ਲੱਗਦੇ ਇੱਕ ਹੋਰ ਇਹਦੇ ਇੱਕ ਸਵਾਲ ਹੈ ਕਿ ਮਾਨਯੋਗ ਅਦਾਲਤ ਵੀ ਜੇ ਉਹਨਾਂ ਨੂੰ ਲੱਗੇ, ਜਿਹਨੂੰ ਆਪਾਂ ਆਪਣੀ ਲੀਗਲ ਟਰਮ 'ਚ ਕਹਿੰਦੇ ਸੂਓ ਮੋਟੋ, ਜੇ ਉਹਨਾਂ ਨੂੰ ਲੱਗੇ ਕਿ ਕਿਸੇ ਨੂੰ ਲੋੜ ਹੈ ਤਾਂ ਉਹ ਵੀ ਇਹ ਕਹਿ ਸਕਦੇ ਹਨ ਕਿ ਇਸ ਵਿਅਕਤੀ ਨੂੰ ਜਿਹੜੀ ਹੈ ਮੁਫਤ ਸਹਾਇਤਾ ਦਿੱਤੀ ਜਾਵੇ।
ਹੂੰ
ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ ਵਕੀਲ ਸਾਹਿਬ, ਇਹ ਤੁਸੀਂ ਬਹੁਤ ਵਧੀਆ ਪੁਆਇੰਟ ਹੈ, ਕਿਉਂਕਿ ਜਦ ਤਾਈਂ ਕਿਸੇ ਨੂੰ ਇਹ ਨਹੀਂ ਪਤਾ ਆਪਾਂ ਕੋਈ ਚੀਜ਼ ਲੈਣੀ ਕਿੱਦਾਂ, ਉਹਦੀ ਵਰਤੋਂ ਕਿੱਦਾਂ ਕਰਨੀ ਹੈ, ਉਦੋਂ ਤਾਈਂ ਉਹ ਬਹੁਤ ਉਹਨਾਂ ਲਈ ਅਵੇਲੇਬਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ
ਔਰ ਇਹਦੇ ਲਈ ਆਪਾਂ ਪਹਿਲਾਂ ਤੋਂ ਹੀ ਤੁਰੀਏ ਜੇ, ਜਿੱਦਾਂ ਜੇਲ੍ਹ ਵਿੱਚ ਕੈਦੀ ਹੈ,
ਹਾਂਜੀ ਹਾਂਜੀ।
ਉੱਥੇ ਆਪਾਂ ਸੁਪਰਡੈਂਟ ਹੁੰਦਾ ਪੁਲਿਸ ਦਾ ਜਿਹੜਾ ਜੇਲ੍ਹ 'ਚ, ਉਹਦੇ ਵੱਖ-ਵੱਖ ਉੱਥੇ ਵੀ ਇੱਕ ਸੈੱਲ ਬਣਿਆ ਹੈ, ਲੀਗਲ ਸੈੱਲ, ਅਤੇ ਉਹ ਉਹਨਾਂ ਨੂੰ ਕਹਿ ਸਕਦਾ ਵੀ ਮੈਨੂੰ ਕਾਨੂੰਨੀ ਸਹਾਇਤਾ, ਔਰ ਉਹ ਪੁੱਛਦੇ ਵੀ ਹੈ ਹਰੇਕ ਬੰਦੇ ਨੂੰ, ਕੈਦੀ ਨੂੰ, ਵੀ ਭਾਈ ਤੂੰ ਵਕੀਲ ਤਾਂ ਨਹੀਂ ਕਰਨਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਥਾਣੇ ਲੈਵਲ ਤੋਂ ਹੀ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਇਹ ਜਦੋਂ ਕੋਈ ਕੈਦੀ ਬੰਦਾ ਥਾਣੇ 'ਚ ਆਉਂਦਾ ਨਾ, ਉਹ ਥਾਣੇ ਵਾਲਿਆਂ ਨੇ ਵੀ ਉਹਨੂੰ ਪੁੱਛਣਾ ਹੁੰਦਾ ਆ, ਅਤੇ ਉੱਥੇ ਵੀ ਸਾਡੇ ਬੰਦੇ ਤੈਨਾਤ ਨੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਵੀ ਜੇ ਤੁਹਾਨੂੰ ਕਾਨੂੰਨੀ ਸਹਾਇਤਾ ਚਾਹੀਦੀ ਹੈ ਤਾਂ ਤੁਹਾਨੂੰ ਅਸੀਂ ਅਵੇਲੇਬਲ ਕਰਾ ਸਕਦੇ ਹਾਂ।
ਹਾਂਜੀ।
ਉਹ ਫਾਰਮ ਭਰਾ ਸਕਦੇ ਆ, ਸਾਡੇ ਫੋਨ ਉਹਨਾਂ ਕੋਲ ਹੁੰਦੇ ਆ।
ਠੀਕ ਹੈ ਜੀ। ਹਾਂਜੀ।
ਹਾਂਜੀ, ਅਤੇ ਉਹ ਸਾਨੂੰ ਸੱਦ ਸਕਦੇ ਉੱਥੇ ਰਿਮਾਂਡ ਵੇਲੇ, ਐਟ ਫਸਟ ਇੰਸਟਾਂਸ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਕੈਦੀਆਂ ਦਾ ਜਿੱਦਾਂ ਮੈਂ ਦੱਸਿਆ, ਜਦੋਂ ਐਂਟਰ ਕਰਦੇ ਹੀ ਆ, ਉਹਨਾਂ ਨੂੰ ਇਹ ਪੁੱਛਿਆ ਜਾਂਦਾ ਹੈ ਵੀ ਤੁਸੀਂ ਕਾਨੂੰਨੀ ਸਹਾਇਤਾ ਲੈਣੀ ਹੈ ਜਾਂ ਤੁਸੀਂ ਆਪਣਾ ਵਕੀਲ ਪ੍ਰਾਈਵੇਟ ਤੌਰ 'ਤੇ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਕਹਿੰਦੇ ਹਾਂਜੀ ਅਸੀਂ ਲੈਣੀ ਹੈ, ਉਹ ਫਿਰ ਉਹਨਾਂ ਦਾ ਫਾਰਮ ਭਰਾਉਂਦੇ ਆ, ਫਿਰ ਉਹ ਫਾਰਮ ਸਾਡੇ ਕੋਲ ਭੇਜ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵੀ ਉੱਥੇ ਆਲਮੋਸਟ ਐਵਰੀ ਡੇ ਜੇਲ੍ਹ ਵਿੱਚ ਵਿਜ਼ਿਟ ਸਾਡੇ ਬੰਦੇ ਕਰਦੇ ਰਹਿੰਦੇ ਆ।
ਹਾਂਜੀ। ਠੀਕ ਹੈ ਜੀ।
ਕਈ ਬੰਦੇ ਰਹਿ ਜਾਂਦੇ ਆ, ਫਿਰ ਅਸੀਂ ਵੀ ਉਹਨਾਂ ਨੂੰ ਪੁੱਛਦੇ ਹਾਂ ਵੀ ਜੇ ਤੁਹਾਡਾ ਪ੍ਰਾਈਵੇਟ ਵਕੀਲ ਕਰਨ ਦੀ ਕਪੈਸਿਟੀ ਨਹੀਂ ਹੈ, ਨਹੀਂ ਕੀਤਾ, ਤਾਂ ਅਸੀਂ ਤੁਹਾਡੀ ਸਹਾਇਤਾ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ।
ਉਹਨਾਂ ਦਾ ਅਸੀਂ ਫਾਰਮ ਭਰ ਕੇ ਲਿਆਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਤਾਂ ਹੋ ਗਿਆ ਕੈਦੀਆਂ ਦਾ ਜੀ।
ਹਾਂਜੀ। ਹਾਂਜੀ।
ਦੂਜਾ ਆਮ ਬੰਦੇ, ਦੂਜਾ ਆਪਾਂ ਅਦਾਲਤਾਂ ਦਾ ਲੈ ਲੈਂਦੇ ਹਾਂ।
ਹਾਂਜੀ। ਹਾਂਜੀ।
ਫਿਰ ਕੋਈ ਬੰਦਾ ਅਦਾਲਤ ਵਿੱਚ ਪੇਸ਼ ਹੁੰਦਾ ਹੈ, ਉੱਥੇ ਜੱਜ ਸਾਹਿਬ ਜੇ ਉਹਦੇ ਕੋਲ ਵਕੀਲ ਹੈ ਨਹੀਂ, ਉਹਨੂੰ ਜੱਜ ਸਾਹਿਬ ਪੁੱਛਦੇ ਭਾਈ ਤੇਰਾ ਵਕੀਲ ਕਿਉਂ ਨਹੀਂ ਕੀਤਾ?
ਹਾਂਜੀ। ਹਾਂਜੀ।
ਜੇ ਤਾਂ ਉਹਨੇ ਪ੍ਰਾਈਵੇਟ ਕਰਨਾ, ਉਹ ਕਹਿੰਦਾ ਜੀ ਮੈਂ ਜਰਾ ਪੈਸੇ ਅਰੇਂਜ ਕਰਦਾ ਸੀ ਜਾਂ ਕਿਸ ਤਰ੍ਹਾਂ ਵੀ, ਤਾਂ ਪ੍ਰਾਈਵੇਟ ਕਰ ਸਕਦਾ।
ਹਾਂਜੀ। ਹਾਂਜੀ।
ਜੇ ਉਹ ਇਨਕਪੈਸਿਟੀ ਉਹਦੀ ਹੈਗੀ ਹੈ, ਇਹਦੇ 'ਚ he is not capacitated to
ਹਾਂਜੀ। ਹਾਂਜੀ।
ਵਕੀਲ ਸਾਹਿਬ ਕਰਨ ਦੇ ਲਈ।
ਅਰੇਂਜ ਵਕੀਲ, ਐਡਵੋਕੇਟ, ਤਾਂ ਜੱਜ ਸਾਹਿਬ ਉਹਨੂੰ ਕਹਿੰਦੇ ਵੀ ਤੈਨੂੰ ਅਸੀਂ ਫ੍ਰੀ ਲੀਗਲ ਏਡ ਦਾ ਕਰਵਾ ਦਿੰਦੇ ਹਾਂ ਵਕੀਲ।
ਹਾਂਜੀ ਹਾਂਜੀ ਹਾਂਜੀ।
ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਅਤੇ ਉਹ ਆ ਕੇ ਕਰ ਲੈਣਗੇ।
ਬਿਲਕੁਲ ਠੀਕ ਹੈ। ਹਾਂਜੀ। ਠੀਕ ਹੈ ਜੀ।
ਇਸ ਲਈ ਉਹ ਸਾਰਾ ਜਿਹੜਾ ਸਿਸਟਮ ਆ ਬਣਾਇਆ ਆ ਵੀ ਕੋਈ ਬੰਦਾ ਰਹਿ ਨਾ ਜਾਵੇ ਇਸ ਗੱਲੋਂ, ਰਿਪਰੈਜ਼ੈਂਟ ਹੋਣੋਂ ਨਹੀਂ ਰਹਿਣਾ ਚਾਹੀਦਾ, ਉਹਦਾ ਪੱਖ ਜਿਹੜਾ ਅਦਾਲਤ ਵਿੱਚ ਪੂਰਿਆ ਜਾਣਾ ਚਾਹੀਦਾ, ਉਹਦਾ ਜੋ ਕੇਸ ਆ ਚੰਗੀ ਤਰ੍ਹਾਂ ਲੜਿਆ ਜਾਵੇ।
ਹਾਂਜੀ। ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤਾਂ ਕਿ ਜੇ ਉਹ ਉਹਦੇ ਵਿੱਚ ਕੋਈ ਸੱਚਾਈ ਆ ਤਾਂ ਉਹਨੂੰ ਉਹਦਾ ਬੈਨੀਫਿਟ ਮਿਲ ਸਕੇ।
ਹਾਂਜੀ। ਠੀਕ ਹੈ ਜੀ।
ਬਾਕੀ ਜੋ ਮੈਰਿਟ ਕੇਸ ਦੀ ਗੱਲ ਤਾਂ ਮੇਨ ਉਹ 'ਤੇ ਹੀ ਰਹਿ ਜਾਂਦੀ ਹੈ ਫਿਰ।
ਹਾਂਜੀ। ਹਾਂਜੀ।
ਹਾਂਜੀ, ਫਿਰ ਇੱਕ ਹੋਰ ਕੈਟਾਗਰੀ ਆ ਜਾਂਦੀ ਆਮ ਬੰਦੇ ਜਿਹੜੇ ਆ, ਇਹ ਤਾਂ ਹੋ ਗਿਆ ਅਦਾਲਤ ਵਿੱਚ ਪੇਸ਼ ਹੁੰਦੇ ਕੇਸ, ਹਾਂਜੀ, ਜਾਂ ਕੈਦੀ ਜਿਹੜੇ ਉਹਨਾਂ ਦਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਹੈਗਾ ਆਮ ਬੰਦੇ ਜਿਹੜੇ ਜਿਹਨਾਂ ਨੇ ਹਾਲੇ ਕੇਸ ਕਰਨੇ ਆ, ਉਹ ਇੱਕ ਸਾਡਾ ਇੱਕ ਸੈਕਟਰੀਏਟ ਬਣਿਆ ਹੁੰਦਾ ਲੀਗਲ ਏਡ ਦਾ, ਜਿਹਨੂੰ ADR centre ਕਹਿੰਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂਜੀ, ਉੱਥੇ ਜਾ ਕੇ ਸਾਡਾ ਫਰੰਟ ਆਫਿਸ ਹੈ ਇੱਕ, ਫਰੰਟ ਆਫਿਸ 'ਚ ਉਹ ਬੰਦਾ ਪੇਸ਼ ਹੋਵੇਗਾ, ਉੱਥੇ ਸਾਡੇ ਬੰਦੇ ਬੈਠੇ ਸੁਪਰਡੈਂਟ ਸਾਰੇ, ਹੋਰ ਸਾਰੇ ਕਲਰਕ, ਉਹ ਦੇਖਦੇ ਆ ਵੀ ਇਹਨੂੰ ਕਿੱਦਾਂ ਦਾ ਲੈਣਾ, ਉਹਨੂੰ ਦੱਸਦੇ ਭਾਈ ਆਹ ਕੈਟਾਗਰੀਆਂ ਇੱਦਾਂ ਹੈਗਾ, ਅਤੇ ਉਹ 'ਚ ਜੇ ਫੋਲ ਕਰਦਾ ਆ ਤਾਂ ਉਹ ਉਹਦੀ ਐਪਲੀਕੇਸ਼ਨ ਲੈ ਕੇ, ਈਵਨ ਜੇ ਉਹ ਐਪਲੀਕੇਸ਼ਨ ਨਹੀਂ ਲਿਖ ਸਕਦਾ ਉਹ ਆਪ ਟਾਈਪ ਕਰਨਗੇ, ਅਤੇ ਉਹ ਫਿਰ ਜਿੱਥੇ ਜੇ ਪੈਨਲਿਸਟ ਨੂੰ ਕਰਨਾ ਉਹਨੂੰ ਪੈਨਲਿਸਟ ਨੂੰ ਦੇ ਦਿੰਦੇ ਆ ਵਕੀਲ ਸਾਹਿਬ ਨੂੰ, ਜੇ ਜਿਹੜਾ ਇਹ ਡਿਫੈਂਸ ਸਿਸਟਮ ਵਾਲੇ ਅੱਜ ਕੱਲ੍ਹ ਐਡਵੋਕੇਟਸ ਨੇ ਉਹਨਾਂ ਕੋਲ ਭੇਜ ਦਿੰਦੇ ਨੇ ਅਤੇ ਉਹਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਔਰ ਇਹਦੇ 'ਚ ਇੱਕ ਹੋਰ ਤੁਹਾਡੇ ਧਿਆਨ 'ਚ ਗੱਲ ਲਿਆਈਏ ਵਕੀਲ ਸਾਹਿਬ, ਜਿਹੜੀ ਬਹੁਤ ਜ਼ਰੂਰੀ ਹੈ ਲੋਕਾਂ ਦੇ ਜਾਣਨ ਦੀ ਹੈ, ਵੀ ਇੱਥੇ ਕੋਈ ਵੀ ਪੈਸਾ ਨਹੀਂ ਲੱਗਣਾ ਤੁਹਾਡਾ।
ਹਾਂਜੀ। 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 ਠੀਕ ਹੈ ਜੀ।
ਈਵਨ ਜਿਹੜੀ ਕੋਰਟ ਫੀਸ ਆ ਉਹ ਵੀ ਅਸੀਂ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਜਾਂਦੀ, ਹਰ ਤਰ੍ਹਾਂ ਦੀ ਕੋਰਟ ਫੀਸ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਤੁਸੀਂ ਕੋਈ ਵੀ ਪੈਸਾ ਨਹੀਂ ਖਰਚਣਾ, ਜੇ ਕੋਈ ਪੈਸੇ ਮੰਗਦਾ ਸਗੋਂ ਉਹਦਾ ਹੀ ਤੁਸੀਂ ਦੱਸਣਾ ਵੀ ਇਹ ਪੈਸੇ ਮੰਗਦਾ ਉੱਥੇ ਆ ਕੇ ਹੈੱਡ ਸਾਹਿਬ ਨੂੰ ਵੀ ਉਹ ਗਲਤ ਕੰਮ ਕਰਦਾ, ਅਤੇ ਉਹਦੇ ਪੈਸੇ ਹਰ ਤਰ੍ਹਾਂ ਦੇ ਪੈਸੇ ਉੱਥੇ ਮਿਲਦੇ ਆ ਅਤੇ ਉਹਦਾ ਕੇਸ ਚੰਗੀ ਤਰ੍ਹਾਂ ਲੜਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫਿਰ ਇਹ ਬੰਦੇ ਆ ਗਏ ਜੀ ਜਿਹੜੇ ਪੈਨਲਿਸਟ ਆ ਗਏ, ਹਾਂਜੀ, ਜਾਂ ਦੂਜੇ ਬੰਦੇ ਆ ਗਏ।
ਹਾਂਜੀ। ਹਾਂਜੀ। ਹਾਂਜੀ।
ਫਿਰ ਉੱਥੇ ਉਹਨਾਂ ਨੂੰ ਉਹਦੀਆਂ ਕੈਟਾਗਰੀ ਦੱਸੀਆਂ ਜਾਂਦੀਆਂ।
ਠੀਕ ਹੈ ਜੀ।
ਜੇ ਉਹ ਕਾਮਨ ਆਮ ਬੰਦਾ ਹੈਗਾ ਆ ਜਨਰਲ ਕੈਟਾਗਰੀ ਦਾ, ਉਹ ਤੋਂ ਐਫੀਡੇਵਿਟ ਲਿਆ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਤਾਂ ਐਫੀਡੇਵਿਟ ਭਰਾ ਕੇ ਤਾਂ ਜਿਹੜਾ ਆ ਫਿਰ ਉੱਥੇ ਲੈ ਕੇ ਤਾਂ ਇਹ ਕੰਮ ਪ੍ਰੋਸੀਡ ਕੀਤਾ ਜਾਂਦਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ
ਵਕੀਲ ਸਾਹਿਬ, ਜਿੱਦਾਂ ਕਿ ਆਪਾਂ ਲੀਗਲ ਪ੍ਰੋਫੈਸ਼ਨ ਨਾਲ ਜੁੜੇ ਹੋਏ ਹਾਂ ਤਾਂ ਇੱਕ ਸਮਾਜ ਦੇ ਵਿੱਚ ਵੀ ਧਾਰਨਾ ਹੈ, ਸਮਝਦੇ ਹਾਂ ਆਪਾਂ ਗੱਲ ਕਿ ਵਕੀਲ ਦਾ ਜਿਹੜਾ ਇੱਕ ਇਕੱਲਾ ਕੰਮ ਆਪਣੇ ਸਾਈਲ ਦੇ ਲਈ ਕੋਰਟ ਦੇ ਵਿੱਚ ਉਸ ਦਾ ਕੇਸ ਦੇਖਣਾ ਨਹੀਂ ਹੁੰਦਾ। ਇੱਕ ਕਿਸੇ ਵੀ ਆਮ ਬੰਦੇ ਨੂੰ ਵਕੀਲ ਦੀ ਜ਼ਰੂਰਤ ਕੋਰਟ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ।
ਜਦ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਮੇਰਾ ਕੋਈ ਲੀਗਲ ਮਸਲਾ ਹੈ ਜਾਂ ਕੋਈ ਉਸਨੇ ਸਲਾਹ ਲੈਣੀ ਹੈ, ਕੋਈ ਮਸ਼ਵਰਾ ਕਰਨਾ ਹੈ, ਤਾਂ ਬਹੁਤ ਸਾਰੀ ਵਾਰ ਅਸੀਂ ਦੇਖਦੇ ਹਾਂ ਕਿ ਜਿਹੜਾ ਸਲਾਹ ਮਸ਼ਵਰੇ ਦੇ ਰੂਪ ਦੇ ਵਿੱਚ ਹੀ ਉਹ ਜਿਹੜੀ ਉਸ ਵਿਅਕਤੀ ਦੀ ਜਿਹੜੀ ਆ ਸਮੱਸਿਆ ਦਾ ਹੱਲ ਹੋ ਜਾਂਦਾ ਹੈ।
ਹੂੰ ਜੀ ਜੀ।
ਜਦ ਕਿਸੇ ਵਿਅਕਤੀ ਨੂੰ ਸਿਰਫ ਆਪਣਾ ਕੋਈ ਸਲਾਹ ਕਰਨ ਦੇ ਲਈ ਜਾਂ ਮਸ਼ਵਰਾ ਕਰਨ ਦੀ ਵਕੀਲ ਸਾਹਿਬ ਦੀ ਲੋੜ ਹੈ ਜਾਂ ਕੇਸ ਤੋਂ ਪਹਿਲਾਂ, ਕੀ ਸਾਡੀ ਕਾਨੂੰਨੀ ਸਹਾਇਤਾ ਦੇ ਵਿੱਚ ਇਸ ਗੱਲ ਨੂੰ ਧਿਆਨ ਰੱਖਦੇ ਹੋਏ ਸਲਾਹ ਮਸ਼ਵਰੇ ਦੇ ਲਈ ਵੀ ਜਿਹੜਾ ਇਹ ਵਕੀਲ ਸਾਹਿਬ ਦੀ ਜਿਹੜੀ ਆ ਅਵੇਲੇਬਿਲਟੀ ਕੀਤੀ ਜਾਂਦੀ ਹੈ ਜੀ?
ਹੂੰ। ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਅੱਜ ਕੱਲ੍ਹ ਇਹ ਪ੍ਰੀ ਲਿਟੀਗੇਸ਼ਨ ਇਹਨੂੰ ਕਹਿੰਦੇ ਆ, ਅਤੇ ਇਹਦੇ ਵਿੱਚ ਵੀ ਜਿੱਦਾਂ ਹੁਣ ਕੋਈ ਆ ਮੈਰਿਜ ਦੇ ਡਿਸਪਿਊਟ ਹੈਗੇ ਆ, ਹਾਂਜੀ, ਜਾਂ ਹੋਰ ਤਰ੍ਹਾਂ ਦੇ ਲੈਣ ਦੇਣ ਦੇ ਹੈਗੇ ਆ ਪੈਸਿਆਂ ਦੇ, ਹਾਂਜੀ, ਚੈੱਕਾਂ ਦੇ ਹੈਗੇ ਆ ਜਿਹੜੇ ਚੈੱਕਸ ਬਾਊਂਸ ਹੁੰਦੇ ਆ, ਇਹ ਬਹੁਤ ਜੇ ਚਾਹਣ ਤਾਂ ਇਹ ਇੱਥੇ ਪ੍ਰੀ ਲਿਟੀਗੇਸ਼ਨ 'ਚ ਖਤਮ ਹੋ ਸਕਦੇ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਕੋਈ ਵੀ ਪਾਰਟੀ ਆ ਕੇ ਸਾਡੇ ਜਿਹੜਾ ADR centre ਹੈਗਾ ਜਿੱਥੇ ਮੈਂ ਦੱਸਿਆ ਫਰੰਟ ਆਫਿਸ 'ਚ ਆਵੇ, ਉਹ ਕਹੇ ਵੀ ਮੈਂ ਫਲਾਂ ਬੰਦੇ ਨਾਲ ਜਾਂ ਪੈਸੇ ਲੈਣੇ ਆ ਵੀ ਆਹ ਸਾਡਾ ਕੇਸ ਆ, ਉਹ ਉਹਦੀ ਅਰਜ਼ੀ ਲੈਣਗੇ ਅਤੇ ਉਸ ਬੰਦੇ ਨੂੰ ਉੱਥੇ ਅਪੁਆਇੰਟ ਕਰਨਗੇ ਬੰਦਾ ਆਪਣਾ ਜਿਹੜਾ ਅਫਸਰ ਆ, ਉਹ ਉਹਨੂੰ ਸੰਮਣ ਕੱਢ ਕੇ ਬੁਲਾਏਗਾ ਅਤੇ ਉਹਨਾਂ ਦੀ ਜਿਹੜੀ ਆ ਗੱਲਬਾਤ ਕਰਾਏਗਾ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਉੱਥੇ ਹੀ ਉਹਨਾਂ ਦਾ ਸੈਟਲ ਹੋ ਜਾਂਦਾ, ਮੇਰਾ ਤਾਂ ਖਿਆਲ ਬਹੁਤੇ ਮਸਲੇ ਜਿਹੜੇ ਲੈਣ ਦੇਣ ਦੇ ਹੁੰਦੇ ਆ ਉੱਥੇ ਸੈਟਲ ਹੋ ਸਕਦੇ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ ਮੈਂ ਪੈਸੇ ਇੰਨੇ ਦੇਣੇ ਆ, ਇੰਨੇ ਇੰਨੇ ਲੈਣੇ, ਅਤੇ ਅਦਾਲਤਾਂ 'ਤੇ ਵੀ ਬੋਝ ਘੱਟਦਾ ਹੈ, ਉੱਥੇ ਬਹੁਤ ਸਾਰੇ ਮਸਲਿਆਂ ਨੂੰ ਹੱਲ ਹੋ ਜਾਣੇ ਚਾਹੀਦੇ ਅਤੇ ਕਰ ਲੈਣੇ ਚਾਹੀਦੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਸੋ ਕਹਿਣ ਦਾ ਭਾਵ ਹੈ ਕਿ ਇੱਕ ਸੰਪੂਰਨ, ਇੱਕ ਪੂਰਨ ਰੂਪ ਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨੀ ਸਹਾਇਤਾ ਕਿਸੇ ਵੀ ਵਿਅਕਤੀ ਨੂੰ ਚਾਹੀਦੀ ਹੈ, ਉਹਨੂੰ ਦਿੱਤੀ ਜਾਵੇ, ਤਾਂ ਕਿਸੇ ਵੀ ਕਾਰਨ ਕਰਕੇ ਕੋਈ ਵੀ ਵਿਅਕਤੀ ਜਿਹੜਾ ਵਾਂਝਾ ਨਾ ਰਹਿ ਸਕੇ।
ਇਹ ਸਿਸਟਮ ਹੀ ਇਸ ਗੱਲ ਲਈ ਇਵੋਲਵ ਕੀਤਾ ਗਿਆ ਵੀ ਆਮ ਲੋਕਾਂ ਦੀ ਜਿਹੜੀ ਲਿਟੀਗੇਸ਼ਨ ਆ ਇੱਕ ਤਾਂ ਘਟੇ, ਹਾਂਜੀ, ਦੂਸਰਾ ਜਿਹੜਾ ਆ ਉਹਨਾਂ ਦੇ ਮਸਲੇ ਛੇਤੀ ਤੋਂ ਛੇਤੀ ਹੱਲ ਹੋਣ, ਉਹ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜੀਣ, ਨਾ ਕਿ ਅਦਾਲਤਾਂ 'ਚ ਧੱਕੇ ਖਾਂਦੇ ਰਹਿਣ, ਕਿਉਂਕਿ ਸਾਡਾ ਦੇਸ਼ ਜਿਹੜਾ ਆ ਇਹਦੇ 'ਚ ਰਿਸੋਰਸਿਸ ਬਹੁਤ ਜ਼ਿਆਦਾ ਨਹੀਂ ਗੇ, ਹਾਂਜੀ, ਅਤੇ ਲੋਕਾਂ ਨੂੰ ਆਪਣੀ ਰੋਜੀ ਰੋਟੀ ਕਮਾਉਣ ਲਈ ਬਹੁਤ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ, ਔਰ ਸਰਕਾਰ ਇਹ ਚਾਹੁੰਦੀ ਹੈ ਵੀ ਉਹ ਅਦਾਲਤਾਂ ਵਿੱਚ ਧੱਕੇ ਨਾ ਖਾਣ, ਕਿਉਂਕਿ ਅਦਾਲਤਾਂ ਉਨੀਆਂ ਜ਼ਿਆਦਾ ਹੈ ਨਹੀਂ ਗੀਆਂ ਜਿੰਨੀਆਂ ਚਾਹੀਦੀਆਂ, ਉੱਥੇ ਕੇਸਿਸ ਪਾਈਲ ਅਪ ਹੋ ਰਹੇ ਨੇ, ਔਰ ਉਹਨਾਂ ਤੋਂ ਘੱਟ ਕਰਨ ਲਈ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਆ ਤਾਂ ਕਿ ਲੋਕ ਆਪਣੀ ਵਧੀਆ ਜ਼ਿੰਦਗੀ ਜੀ ਸਕਣ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਜਿਹੜੇ ਉਪਰਾਲੇ ਕੀਤੇ ਗਏ। ਹਾਂਜੀ। ਠੀਕ ਹੈ ਜੀ। ਵਕੀਲ ਸਾਹਿਬ, ਆਮ ਤੌਰ 'ਤੇ ਇੱਕ ਧਾਰਨਾ ਹੈ ਕਿ ਜਿਹੜੇ ਮੁਕੱਦਮੇ ਉਹ ਤਿੰਨ ਤਰੀਕੇ ਦੇ ਹੁੰਦੇ ਹਨ ਜੀ। ਇੱਕ ਤਾਂ ਹੋ ਗਿਆ ਰੈਵਨਿਊ, ਜਿਹਨੂੰ ਮਾਲ ਮਹਿਕਮਾ ਅਸੀਂ ਕਹਿੰਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਜੀ ਦੀਵਾਨੀ ਸਿਵਲ ਦੇ, ਫਿਰ ਫੌਜਦਾਰੀ ਦੇ ਜਿਹਨੂੰ ਆਪਾਂ ਕਹਿੰਦੇ ਹਾਂ ਕ੍ਰਿਮੀਨਲ ਕੇਸਿਸ।
ਹੂੰ ਹੂੰ ਹੂੰ
ਤਾਂ ਹੁਣ ਜਿੱਦਾਂ ਜਿੱਦਾਂ ਜਿਹੜਾ ਇਹ ਸਮਾਜ ਜਿਹੜਾ ਹੈ ਤਰੱਕੀ ਕਰ ਰਿਹਾ ਹੈ, ਕੰਸੈਪਟ ਜਿਹੜਾ ਸਾਡਾ ਜਸਟਿਸ ਦਾ ਹੈ, ਨਿਆਂ ਦਾ, ਇਹ ਵੀ ਆਪਣੀ ਇੱਕ ਤਰੱਕੀ ਕਰ ਰਿਹਾ ਹੈ, ਫੈਲਦਾ ਜਾ ਰਿਹਾ। ਹੁਣ ਬਹੁਤ ਸਾਰੇ ਜਿਹੜੇ ਕੇਸਿਸ ਕਈ ਹੁੰਦੇ ਜਿੱਦਾਂ ਅਸੀਂ ਆਰਬਿਟ੍ਰੇਸ਼ਨ ਕਰ ਲੈਂਦੇ ਹਾਂ, ਉਹ ਕੋਰਟਾਂ ਤੋਂ ਬਾਹਰ ਵੀ ਹੁੰਦੇ ਹਨ।
ਹੂੰ ਹੂੰ ਹੂੰ।
ਤਾਂ ਸਾਡਾ ਸਵਾਲ ਇਹ ਹੈ ਕਿ ਕਿਹੜੇ ਕੇਸਾਂ ਦੇ ਵਿੱਚ ਖਾਸ ਤੌਰ 'ਤੇ ਜਿਹੜੀ ਇਹ ਸਹਾਇਤਾ ਪ੍ਰੋਵਾਈਡ ਕੀਤੀ ਜਾਂਦੀ ਹੈ, ਦਿੱਤੀ ਜਾਂਦੀ ਹੈ, ਉਹਦੇ ਬਾਰੇ ਦੱਸੋ ਜੀ।
ਜਿੱਦਾਂ ਆਪਾਂ ਹੁਣ ਪਹਿਲਾਂ ਗੱਲ ਕੀਤੀ ਹੈ ਪ੍ਰੀ ਲਿਟੀਗੇਸ਼ਨ ਦੀ, ਵੀ ਉੱਥੇ ਵੀ ਪਾਰਟੀਆਂ ਇਕੱਠੀਆਂ ਹੋ ਕੇ ਬਹਿ ਸਕਦੀਆਂ ਅਤੇ ਆਪਣੇ ਮਸਲੇ ਹੱਲ ਕਰ ਸਕਦੀਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਉੱਥੇ ਵੀ ਜਿਹੜੇ
ਹਾਂਜੀ
ਮੀਡੀਏਟਰ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਸਹਾਇਤਾ ਲਈ ਜਾ ਸਕਦੀ ਹੈ।
ਹਾਂਜੀ। ਠੀਕ ਹੈ ਜੀ।
ਪਰ ਸਰਕਾਰ, ਅਦਾਲਤਾਂ ਇੱਕ ਹੋਰ ਮੌਕਾ ਦਿੰਦੀਆਂ ਵੀ ਚਲੋ ਜੇ ਅਦਾਲਤ ਵਿੱਚ ਆ ਗਿਆ, ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਉਸ ਮਸਲੇ ਦਾ ਵੀ ਇੱਕ ਪ੍ਰੀ ਲਿਟੀਗੇਸ਼ਨ ਸਟੇਜ ਵੀ ਹੈ, ਅਤੇ ਉਹ ਅਦਾਲਤ ਵਿੱਚ ਆ ਗਿਆ, ਅਦਾਲਤ ਵਿੱਚ ਉਹਨੇ ਦੇਖਿਆ ਵੀ ਖੱਜਲ ਖੁਆਰੀ ਹੋ ਰਹੀ, ਉਹ 'ਚੋਂ ਕੋਈ ਵੀ ਪਾਰਟੀ ਜਿਹੜੀ ਹੈ ਜੱਜ ਸਾਹਿਬ ਨੂੰ ਮੀਡੀਏਸ਼ਨ ਲਈ ਰਿਕੁਐਸਟ ਕਰ ਸਕਦੀ ਹੈ, ਅਤੇ ਜੇ ਦੂਜੀ ਪਾਰਟੀ ਸਹਿਮਤ ਹੈ ਤਾਂ ਮੀਡੀਏਸ਼ਨ ਲਈ ਇਹ ਕੰਮ ਤੋਰਿਆ ਜਾ ਸਕਦਾ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉੱਥੇ ਮੀਡੀਏਟਰ ਐਕਸਪਰਟ ਲੱਗੇ ਹੋਏ ਆ, ਇਹ ਫ੍ਰੀ ਇਹਦੇ ਇਸੇ ਮਹਿਕਮੇ ਦੇ ਅੰਡਰ ਹੀ, ਹਾਂਜੀ, ਜਿਹੜਾ ਲੀਗਲ ਸਰਵਿਸ ਅਥਾਰਟੀ ਹੈ, ਉਹ ਉਹਨਾਂ ਨੂੰ ਬਿਠਾਲ ਕੇ ਉਹਨਾਂ ਨੂੰ ਪ੍ਰੋਜ਼ ਐਂਡ ਕੌਨ ਦੱਸਦੇ ਵੀ ਐਵੇਂ ਭਾਈ ਇੰਨੇ ਸਾਲ ਮਤਲਬ ਕਰਨ ਦਾ ਕੋਈ ਫਾਇਦਾ ਨਹੀਂ ਗਾ, ਗੱਲ ਆਖਰ ਆਹੀ ਹੋਣੀ ਹੈ, ਹਾਂਜੀ, ਤੇਰਾ ਕੇਸ ਜਿਹੜਾ ਉਹਦੇ 'ਚ ਆਹ ਆ ਮੈਰਿਟ, ਤੇਰੇ ਕੇਸ ਦੂਜੇ ਦੇ ਕੇਸ 'ਚ ਆਹ ਮੈਰਿਟ ਆ, ਇੱਥੇ ਇੱਕ ਗੱਲ ਡਿਸਾਈਡ ਹੋਣੀ ਹੈ, ਜੇ ਤੁਸੀਂ ਹੁਣ ਕਰ ਲਓ ਤਾਂ ਵਧੀਆ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਔਰ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਆ ਜਿਨ੍ਹਾਂ ਦੇ ਵਿੱਚ ਲੈਣ ਦੇਣ ਦੇ ਹੁੰਦੇ ਆ, ਮੈਟਰੀਮੋਨੀਅਲ ਹੁੰਦੇ ਆ, ਔਰ ਹੋਣੇ ਵੀ ਚਾਹੀਦੇ ਆ।
ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਗੱਲ ਤਾਂ ਐਵੇਂ ਈਗੋ ਦੀ ਹੁੰਦੀ ਹੈ ਥੋੜ੍ਹੀ ਬਹੁਤ, ਉਹ ਸੈਟਿਸਫਾਈ ਹੋ ਜਾਂਦੀ ਹੈ, ਅਤੇ ਬਾਕੀ ਜਿਹਦਾ ਹੱਕ ਆ ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ।
ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਵਕੀਲ ਸਾਹਿਬ ਪ੍ਰੀ ਲਿਟੀਗੇਸ਼ਨ ਸਟੇਜ ਦੀ ਕਿ ਹੱਲੇ ਮੁਕੱਦਮਾ ਸ਼ੁਰੂ ਨਹੀਂ ਹੋਇਆ ਤਾਂ ਉਸ ਤੋਂ ਪਹਿਲਾਂ ਜੇ ਦੋਹਾਂ ਧਿਰਾਂ ਦਾ ਰਾਜੀਨਾਮਾ ਹੁੰਦਾ ਤਾਂ ਆਪਸ ਦੇ ਵਿੱਚ ਕਰਵਾ ਦਈਏ।
ਹੂੰ
ਇਸ ਤੋਂ ਅਗਲੀ ਗੱਲ ਹੈ ਕਿ ਜਿਹੜੀ ਹੈ ਕਿ ਰਾਜੀਨਾਮਾ ਨਹੀਂ ਹੋ ਸਕਿਆ ਆਪਸ ਦੇ ਵਿੱਚ, ਜਾਂ ਫੌਜਦਾਰੀ ਦਾ ਕੇਸ ਹੈ ਉਹ ਸਿੱਧਾ ਹੀ ਕੋਰਟ ਦੇ ਵਿੱਚ ਲੱਗ ਗਿਆ ਹੈ, ਜਾਂ ਸਿਵਲ ਦਾ ਕੇਸ ਹੈ, ਉੱਥੇ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਸ ਨੂੰ ਕਾਨੂੰਨੀ ਸਹਾਇਤਾ ਦੀ ਲੋੜ ਹੈ।
ਹੂੰ ਹੂੰ
ਉਹ ਖਾਸ ਤੌਰ 'ਤੇ ਕਿਹੜੇ ਕੇਸਿਸ ਹਨ ਜਿਨ੍ਹਾਂ ਦੇ ਵਿੱਚ ਕਾਨੂੰਨੀ ਸਹਾਇਤਾ ਅਦਾਲਤ ਦੇ ਵਿੱਚ ਦਿੱਤੀ ਜਾ ਸਕਦੀ ਹੈ ਜੀ?
ਕਾਨੂੰਨੀ ਸਹਾਇਤਾ ਦੇਖੋ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਹੈ, ਫਿਰ ਕ੍ਰਿਮੀਨਲ ਕੇਸਾਂ ਵਿੱਚ, ਸਿਵਲ ਵਿੱਚ ਵੀ ਮਿਲ ਸਕਦੀ ਹੈ, ਮੈਟਰੀਮੋਨੀਅਲ ਵਿੱਚ ਵੀ ਮਿਲ ਸਕਦੀ ਹੈ।
ਹਾਂਜੀ। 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 ਠੀਕ ਹੈ ਜੀ।
ਉਹ ਉਹਨਾਂ ਬੰਦਿਆਂ ਨੂੰ ਹੀ ਮਿਲਣੀ ਹੈ ਜਿਹੜੀਆਂ ਆਪਾਂ ਕੈਟਾਗਰੀਆਂ ਪਹਿਲਾਂ ਡਿਸਕਸ ਕੀਤੀਆਂ।
ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਹੁਣ ਕ੍ਰਿਮੀਨਲ ਕੇਸਿਸ ਹੈਗੇ ਆ, ਉਹਦੇ 'ਚ ਤਾਂ ਸਾਰੇ ਆਪਾਂ ਪਹਿਲਾਂ ਕਾਫੀ ਐਟ ਲੈਂਥ we discuss ਕੀਤਾ ਹੈ ਕਿ ਜਿਹੜੇ ਜੇਲ੍ਹ 'ਚੋਂ ਆਉਂਦੇ ਆ ਬੰਦੇ, ਕੈਦੀ ਹੁੰਦੇ ਆ, ਉਹਨਾਂ ਨੂੰ ਤਾਂ ਉੱਥੇ ਜੇਲ੍ਹ ਵਿੱਚ ਵੀ ਇਹ ਫੈਸਿਲਿਟੀ ਦਿੱਤੀ ਜਾਂਦੀ ਹੈ।
ਹਾਂਜੀ। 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 ਠੀਕ ਹੈ ਜੀ।
ਅਤੇ ਸਾਡੇ ਜਿਹੜੇ ਲੀਗਲ LADCs ਹੈਗੇ ਆ, ਉਹ ਵੀ ਜੇਲ੍ਹ ਵਿਜ਼ਿਟ ਕਰਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਉੱਥੇ ਉਹਨਾਂ ਦਾ ਇੱਕ ਬਣਾਇਆ ਹੁੰਦਾ ਲੀਗਲ ਸੈੱਲ ਵੀ ਬਣਿਆ ਜੇਲ੍ਹ 'ਚ, ਉਹ ਵੀ ਉਹਨਾਂ ਨੂੰ ਪੁੱਛਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਜੇ ਉਹ ਉਹਨਾਂ ਨੂੰ ਫੇਰ ਵੀ ਵਿਸ਼ਵਾਸ ਨਹੀਂ ਹੁੰਦਾ, ਉਹ ਨਹੀਂ ਜਾਂ ਅਪਰੋਚ ਹੋ ਪਾਉਂਦੇ, ਅਦਾਲਤ ਵਿੱਚ ਤਾਂ ਦੇਖੋ ਉਹਨੇ ਆਉਣਾ ਹੀ ਹੈ ਜਦੋਂ ਉਹਦਾ ਕੇਸ ਚੱਲਦਾ ਹੀ ਹੈ, ਫਿਰ ਉਹਨੂੰ ਜੱਜ ਸਾਹਿਬ ਅਦਾਲਤ ਵਿੱਚ ਪੁੱਛ ਲੈਂਦੇ ਆ, ਭਾਈ ਤੇਰਾ ਵਕੀਲ ਨਹੀਂ ਪੇਸ਼ ਹੋ ਰਿਹਾ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਜੇ ਉਹਦਾ ਵਕੀਲ ਨਹੀਂ, ਉਹ ਦੱਸਦਾ ਵੀ ਮੈਂ ਤਾਂ ਜੀ ਵਕੀਲ ਕਰਨ ਦੇ ਕਾਬਲ ਨਹੀਂ ਗਾ, ਤਾਂ ਫਿਰ ਜੱਜ ਸਾਹਿਬ ਜਿਹੜੇ ਆ ਉਹ ਸਾਨੂੰ ਡਾਇਰੈਕਟ ਕਰ ਦਿੰਦੇ ਆ ਵੀ ਤੁਸੀਂ ਭਾਈ ਇਹਦਾ ਫਾਰਮ ਭਰ ਕੋ ਅਤੇ ਇਹਦੇ ਵੱਲੋਂ ਕੋਈ ਬੰਦਾ ਪੇਸ਼ ਕਰੋ ਜਿਹੜਾ।
ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ।
ਹਾਂਜੀ।
ਪਹਿਲੀ ਗੱਲ ਸੀਗੀ ਮੁਕੱਦਮਾ ਹੋਣ ਤੋਂ ਪਹਿਲਾਂ ਪ੍ਰੀ ਲਿਟੀਗੇਸ਼ਨ ਸਟੇਜ, ਫੇਰ ਆ ਗਈ ਜੀ ਇੱਕ ਲਿਟੀਗੇਸ਼ਨ ਸਟੇਜ ਜਦ ਮੁਕੱਦਮਾ ਚੱਲ ਪਿਆ।
ਹੂੰ
ਕਈ ਵਾਰ ਮੁਕੱਦਮਾ ਚੱਲਦੇ ਦੌਰਾਨ ਦੋਹੋਂ ਧਿਰਾਂ ਨੂੰ ਲੱਗਦਾ ਹੈ ਕਿ ਸਾਡਾ ਆਪਸ ਦੇ ਵਿੱਚ ਰਾਜ਼ੀਨਾਮਾ ਹੋ ਸਕਦਾ ਹੈ, ਜਾਂ ਮਾਣਯੋਗ ਅਦਾਲਤ ਨੂੰ ਵੀ ਲੱਗਦਾ ਹੈ ਕਿ ਇਹਨਾਂ ਦਾ ਰਾਜ਼ੀਨਾਮਾ ਹੋ ਸਕਦਾ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਕੋਈ ਖਾਸ ਤੌਰ 'ਤੇ ਸਪੈਸ਼ਲ ਕੋਰਟਸ ਬਣਾਈਆਂ ਗਈਆਂ ਹਨ ਜਾਂ ਅਦਾਲਤਾਂ ਬਣਾਈਆਂ ਗਈਆਂ ਹਨ ਜਿਨ੍ਹਾਂ ਕੋਲ ਇੱਦਾਂ ਦੇ ਕੇਸਿਸ ਜਿਹੜੇ ਉਹ ਰੈਫਰ ਕਰ ਦਿੱਤੇ ਜਾਣ, ਤਾਂ ਉਹ ਅਦਾਲਤਾਂ ਜਿਹੜਾ ਆਪਣਾ ਉੱਥੇ ਫੈਸਲਾ ਦੇ ਕੇ ਇਹਨਾਂ ਦਾ ਜਿਹਨੂੰ ਆਪਸ ਦੇ ਵਿੱਚ ਰਾਜੀਨਾਮਾ ਕਰਾ ਸਕਣ? ਮੇਰਾ ਕਹਿਣ ਦਾ ਭਾਵ ਜਿੱਦਾਂ ਲੋਕ ਅਦਾਲਤਾਂ ਹੁੰਦੀਆਂ, ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਦੱਸਿਓ ਜੀ।
ਇਹ ਜਿਹੜਾ ਲੋਕ ਅਦਾਲਤਾਂ ਦਾ ਕਨਸੈਪਟ ਹੈਗਾ ਆ, ਇਹ ਵੀ ਜਿਹੜਾ ਇਹ ਲੀਗਲ ਸਰਵਿਸ ਅਥਾਰਟੀ ਐਕਟ ਹੈਗਾ ਉਹਦੇ ਵਿੱਚ ਹੀ ਹੈ।
ਹਾਂਜੀ। ਠੀਕ ਹੈ ਜੀ।
ਇਹ ਵੀ ਇਸੇ ਕਰਕੇ ਇਵੋਲਵ ਇੱਕ ਸਿਸਟਮ ਕੀਤਾ ਗਿਆ, ਅਲਟਰਨੇਟਿਵ ਰੈਮਡੀ ਹੈਗੀ ਹੈ ਵੀ ਅਦਾਲਤਾਂ 'ਚ ਕੇਸਿਸ ਬਹੁਤ ਪਾਈਲ ਅਪ ਹੋ ਰਹੇ ਨੇ।
ਹਾਂਜੀ। ਠੀਕ ਹੈ ਜੀ।
ਅਦਾਲਤਾਂ ਕਿਉਂਕਿ ਸਾਡੇ ਦੇਸ਼ ਵਸੋਂ ਬਹੁਤ ਜ਼ਿਆਦਾ ਹੈ, ਉਸ ਹਿਸਾਬ ਨਾਲ ਅਦਾਲਤਾਂ ਹੈ ਨਹੀਂ ਗੀਆਂ।
ਹਾਂਜੀ। ਹਾਂਜੀ।
ਹਾਂਜੀ, ਅਤੇ ਉਹ ਜਿਹੜਾ ਰਸ਼ ਹੈ ਉਹਨੂੰ ਘਟਾਉਣ ਲਈ, ਤਾਂ ਕਿ ਲੋਕਾਂ ਨੂੰ ਜਿੱਦਾਂ ਹੁਣ ਕਈ ਤਰੀਕਾਂ 5-5 ਮਹੀਨਿਆਂ ਦੀਆਂ, 6-6 ਮਹੀਨਿਆਂ ਦੇ ਪੈਣ ਉਹ ਵੀ ਤੁਸੀਂ ਭਾਈ ਜੇ ਇਹਨੂੰ ਬਾਹਰ ਕਰ ਸਕਦੇ ਆ, ਉਹ ਦੋਨਾਂ ਧਿਰਾਂ ਨਾਲ ਜੇ ਸਹਿਮਤੀ, ਸਿਵਲ ਦਾ ਕੇਸ ਆ, ਦੋਨਾਂ ਧਿਰਾਂ ਨੂੰ ਪੁੱਛਿਆ ਜਾਂਦਾ, ਕਿਉਂਕਿ ਕ੍ਰਿਮੀਨਲ ਕੇਸ ਤਾਂ ਇਹ ਗੱਲ ਹੋ ਨਹੀਂ ਸਕਦੀ।
ਠੀਕ ਹੈ ਜੀ। ਹਾਂਜੀ ਹਾਂਜੀ। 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 ਠੀਕ ਹੈ ਜੀ।
ਹਾਂਜੀ, ਅਤੇ ਈਵਨ then criminal cases ਦੇ ਵਿੱਚ ਵੀ ਜਿਹੜੇ ਪੈਟੀ ਕ੍ਰਿਮੀਨਲਸ ਹੈਗੇ ਆ, ਉਹਨਾਂ ਨੂੰ ਸਾਡੇ CJM ਸਾਹਿਬ ਜਿਹੜੇ ਹੈਗੇ ਆ ਅਤੇ ਉਹ ਅਦਾਲਤ ਵਿੱਚ ਵਿਜ਼ਿਟ ਕਰਦੇ, ਕੋਰਟ ਲਾਉਂਦੇ ਆ, ਉੱਥੇ ਉਹਨਾਂ ਗੱਲਬਾਤ ਕਰਕੇ ਕ੍ਰਿਮੀਨਲ ਜਿਹੜੇ ਇਨਮੇਟਸ ਹੈਗੇ ਆ ਵੀ ਭਾਈ ਅਸੀਂ ਤੁਹਾਡਾ ਇੰਨਾ ਕੁ ਕੇਸ ਇੱਥੇ ਨਿਬੇੜ ਸਕਦੇ ਹਾਂ, ਉਹ ਵੀ ਨਿਬੇੜਦੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਵੀ ਇਸੇ ਕਰਕੇ ਹੀ ਕੀਤਾ ਜਾ ਰਿਹਾ ਵੀ ਅਦਾਲਤਾਂ ਦਾ ਬੋਝ ਜਿਹੜਾ ਘਟੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਅਤੇ ਦੂਜਾ ਜਿਹੜਾ ਜਿੱਦਾਂ ਸਿਵਲ ਦੇ ਕੇਸ ਹੈਗੇ ਆ, ਉਹਨਾਂ ਦੇ ਵਿੱਚ ਜੇ ਬੰਦੇ ਫੀਲ ਕਰਦੇ ਆ, ਜੱਜ ਸਾਹਿਬ ਪੁੱਛ ਲੈਂਦੇ ਵੀ ਭਾਈ ਤੁਸੀਂ ਜਿਹੜਾ ਆ ਜਿੱਦਾਂ ਸਪੈਸ਼ਲੀ ਚੈੱਕਸ ਦੇ ਕੇਸ ਆ, ਮੈਟਰੀਮੋਨੀਅਲ ਆ, ਵੀ ਤੁਸੀਂ ਜਾ ਕੇ ਬਾਹਰ ਮੈਂ ਆਹ ਮੀਡੀਏਸ਼ਨ ਲਈ ਤੁਹਾਡਾ ਕੇਸ ਭੇਜ ਦਿੱਤਾ ਆ, ਉੱਥੇ ਜਾ ਕੇ ਮਿਲੋ, ਮੀਡੀਏਟਰ ਸਾਹਿਬ ਤੁਹਾਨੂੰ ਮਿਲਣਗੇ ਅਤੇ ਉਹ ਤੁਹਾਡਾ ਕੇਸ ਡਿਸਕਸ ਕਰਨਗੇ, ਤੁਸੀਂ ਜੇ ਉੱਥੇ ਕਰ ਲਓ ਤਾਂ ਜ਼ਿਆਦਾ ਬੈਟਰ ਹੈ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜੇ ਦੋਨੇ ਧਿਰਾਂ ਉੱਥੇ ਸਹਿਮਤ ਹੋ ਜਾਂਦੀਆਂ ਅਤੇ ਉਹ ਬਹੁਤ ਵਧੀਆ ਗੱਲ ਹੈ, ਅਤੇ ਉਹਨਾਂ ਦਾ ਕੇਸ ਜਿਹੜਾ ਉਹ ਫਿਰ ਮੀਡੀਏਟਰ ਸਾਹਿਬ ਲਿਖ ਦਿੰਦੇ ਵੀ ਇਸ ਲੈਵਲ 'ਤੇ ਮੰਨਦੇ ਆ, ਤਾਂ ਉਹ ਕੇਸ ਅਦਾਲਤ ਨੂੰ ਵਾਪਸ ਕਰ ਦਿੰਦੇ ਜਿੱਥੇ ਉਹ ਕੇਸ ਹੋ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਬਾਕੀ ਫਿਰ ਲੋਕ ਅਦਾਲਤਾਂ ਲੱਗਦੀਆਂ ਅਤੇ ਉੱਥੇ ਵੀ ਜਿਹੜੇ ਕੇਸਿਸ ਬਹੁਤ ਨਿਪਟਾਏ ਜਾਂਦੇ ਆ।
ਹਾਂਜੀ। ਹਾਂਜੀ।
ਉੱਥੇ ਵੀ ਇਹੀ ਹੁੰਦੇ ਆ ਜ਼ਿਆਦਾ ਜਿਹੜੇ ਚੈੱਕਸ ਦੇ ਜ਼ਿਆਦਾ ਮੈਟਰੀਮੋਨੀਅਲ ਜਿਨ੍ਹਾਂ ਦੇ ਸੈਟਲਮੈਂਟ ਹੋ ਸਕਦੀ ਹੈ, ਉਹਨਾਂ ਨੂੰ ਵੀ ਕਿਹਾ ਜਾਂਦਾ।
ਠੀਕ ਹੈ। ਹਾਂਜੀ। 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 ਹਾਂਜੀ।
ਉੱਥੇ ਜਿਹੜੇ ਇੱਕ ਪੈਨਲ ਬੈਠਦਾ ਹੈ, ਫਿਰ ਜੱਜ ਸਾਹਿਬ ਹੁੰਦੇ ਆ, ਹੋਰ ਨਾਲ ਹੋਰ ਦੋ ਵਕੀਲ ਸਾਹਿਬਾਨ ਜਾਂ ਕੋਈ ਹੋਰ ਸੁਸਾਇਟੀ 'ਚੋਂ ਮੋਹਤਬਾਰ ਬਿਠਾ ਲਏ ਜਾਂਦੇ ਆ।
ਹਾਂਜੀ। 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 ਠੀਕ ਹੈ।
ਉਹ ਜਿਹੜਾ ਉਹਨਾਂ ਨੂੰ ਦੱਸਦੇ ਵੀ ਆਹ ਗੱਲ ਵੀ ਭਾਈ ਤੁਹਾਡੀ ਸਹੀ ਹੈ, ਇਹਦੇ ਨਾਲ ਆ, ਤੁਸੀਂ ਇੱਥੇ ਜੇ ਨਿਬੇੜ ਸਕਦੇ ਤਾਂ ਨਿਬੇੜ ਲਓ, ਅਤੇ ਉੱਥੇ ਵੀ ਨਿਬੜ ਜਾਂਦੇ ਕੇਸ।
ਹਾਂਜੀ। ਠੀਕ ਹੈ ਜੀ।
ਔਰ ਉਹ ਬਹੁਤ ਵਧੀਆ ਜੇ ਉੱਥੇ ਨਿਬੜ ਜਾਏ ਤਾਂ ਲੋਕ ਅਦਾਲਤ 'ਚ ਜਿਹੜਾ ਕੇਸ ਨਿਬੜ ਜਾਂਦਾ ਆ, ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ, ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਰਹਿ ਜਾਂਦਾ ਇੱਕ ਦੂਜੇ ਦੇ ਖਿਲਾਫ, ਕਿਉਂਕਿ ਦੋਨੇ ਧਿਰਾਂ ਸੈਟਿਸਫਾਈ ਹੋ ਜਾਂਦੀਆਂ, ਔਰ ਉਸ ਕੇਸ ਦੀ ਅਪੀਲ ਵੀ ਨਹੀਂ ਕੋਈ ਕਰ ਸਕਦਾ, ਜਿਹੜੀ ਵੱਡੀ ਗੱਲ ਹੈ, ਫਾਈਨਲ ਆਰਡਰ ਹੋ ਜਾਂਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਮਤਲਬ ਫਾਈਨਲ ਆਰਡਰ ਹੁੰਦਾ ਜੀ।
ਔਰ ਨਹੀਂ ਤਾਂ ਦੂਜੇ ਕੇਸਾਂ ਦੀਆਂ ਅਪੀਲਾਂ ਸੁਪਰੀਮ ਕੋਰਟ ਤਾਈਂ ਜਾਂਦੀਆਂ ਅਤੇ ਉਹ ਤਾਂ ਸਾਰੀ ਜ਼ਿੰਦਗੀ ਬੰਦੇ ਦੀ ਨਿਕਲ ਜਾਂਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਇਸ ਲਈ ਮੇਰਾ ਤਾਂ ਸੱਦਾ ਇਹੀ ਆ ਪਬਲਿਕ ਨੂੰ ਵੀ ਜੇ ਤੁਹਾਡਾ ਹੱਕ ਰਸੀ ਉੱਥੇ ਹੁੰਦੀ ਹੈ ਤਾਂ ਉੱਥੇ ਤੁਹਾਨੂੰ ਸੈਟਿਸਫਾਈ ਹੋ ਜਾਣਾ ਚਾਹੀਦਾ ਅਤੇ ਕੇਸ ਨੂੰ ਸੈਟਲ ਕਰ ਲੈਣਾ ਚਾਹੀਦਾ।
ਠੀਕ ਹੈ ਜੀ। ਹਾਂਜੀ। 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 ਬਿਲਕੁਲ ਠੀਕ ਹੈ ਜੀ।
ਹਾਂਜੀ,
ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਦੇ ਸਿਲਸਿਲੇ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਧੰਨਵਾਦ।